ਸੋ ਨਮਸਤੇ, ਸਤਿ ਸ਼੍ਰੀ ਅਕਾਲ ਮੇਰੇ ਦੋਸਤੋ, ਤੇ ਕਿਵੇਂ ਤੁਸੀਂ ਸਾਰੇ? So welcome back to the channel and now is my second exam, which is of Punjabi, obviously. So Punjabi ਦਾ ਨਾ ਲਾਈਕ ਮੈਂ ਇੰਨਾ ਚੰਗੀ ਤਰ੍ਹਾਂ ਸਿਲੇਬਸ ਨਹੀਂ ਕਵਰ ਕੀਤਾ ਹੋਇਆ, ਮਤਲਬ ਕਿ ਮੇਰੇ ਜੋ ਚੈਪਟਰਸ ਨੇ ਮੈਨੂੰ ਰਿਵਾਈਜ਼ ਨਹੀਂ ਹੈਗੇ, ਸੋ ਮੈਨੂੰ ਇੰਨੇ ਯਾਦ ਨਹੀਂ ਹੈਗੇ ਚੈਪਟਰਸ। ਸੋ that's ਮੈਨੂੰ ਥੋੜ੍ਹੀ ਟੈਨਸ਼ਨ ਹੋ ਰਹੀ ਹੈ ਪੰਜਾਬੀ ਦੇ ਐਗਜ਼ਾਮ ਦੇ ਲਈ। ਬਟ ਯਾ, ਦੋ ਦਿਨ ਨੇ ਸਾਡੀ ਛੁੱਟੀਆਂ, ਇੱਕ ਦੋ ਛੁੱਟੀਆਂ ਨੇ ਸਾਨੂੰ, ਤੇ ਦੇਖਦੇ ਕਿੰਨੀ ਕੁ ਤਿਆਰੀ ਹੋ ਪਾਉਂਦੀ ਆ। ਸੋ ਮੈਂ ਤਿਆਰੀ ਕਰ ਰਹੀ ਹਾਂ, ਤੁਸੀਂ ਮੈਨੂੰ ਦੇਖੋ ਕਿਸ ਤਰੀਕੇ ਨਾਲ ਮੈਂ ਤਿਆਰੀ ਕਰ ਰਹੀ ਹਾਂ। ਸੋ ਯਾ, ਬਸ। ਸੋ ਸਭ ਤੋਂ ਪਹਿਲਾਂ ਆਹ ਦੇਖ ਲਓ, ਇਹ ਹੈਗਾ ਸਾਡਾ ਐਗਜ਼ਾਮ ਪੈਟਰਨ, ਮਤਲਬ ਕਿ ਇਸੀ ਵੇ ਦੇ ਨਾਲ ਸਾਡਾ ਸਾਰਾ ਦਾ ਸਾਰਾ ਜੋ ਐਗਜ਼ਾਮ ਆ, ਲਾਈਕ ਜੋ ਕੁਐਸਚਨ ਪੇਪਰ ਉਹ ਮੈਮ ਰੈਡੀ ਕਰਨਗੇ। ਅਤੇ ਇਹਦੇ ਕਰਕੇ ਨਾ ਬਹੁਤ ਜ਼ਿਆਦਾ ਹੈਲਪ ਮਿਲ ਗਈ ਸੀ ਮੈਨੂੰ ਆਪਣਾ ਲਿਟਰੇਚਰ ਪਾਰਟ ਕੰਪਲੀਟ ਕਰਨ ਲਈ, ਕਿਉਂਕਿ ਪੰਜਾਬੀ ਦੇ ਜੋ ਚੈਪਟਰਸ ਵਗੈਰਾ ਨੇ ਨਾ, ਉਹ ਫੋਰ ਪਾਰਟਸ 'ਚ ਡਿਵਾਈਡਡ ਨੇ, ਠੀਕ ਹੈ। ਹੁਣ ਇਹ 'ਚ ਲਿਖਿਆ ਸੀਗਾ ਕਿ ਲਾਈਕ ਜੋ ਪਾਰਟ ਏ ਆ ਉਹਦੇ 'ਚ ਉਹ ਇਕੱਲੇ ਲੌਂਗ ਆਉਣਗੇ, ਜਿਹੜਾ ਪਾਰਟ ਬੀ ਉਹ 'ਚ ਇਕੱਲੇ ਸ਼ੋਰਟ ਆਉਣਗੇ, ਠੀਕ ਹੈ। ਸੋ ਇਹਦਾ ਮਤਲਬ ਇਹ ਬਣਦਾ ਵਾ ਕਿ ਮੈਂ ਉਸ ਉਸ ਪਾਰਟ ਦੇ ਇਕੱਲਾ ਉਹੀ ਵਾਲਾ ਕਰ ਲਵਾਂ ਜਿਸ ਜੋ ਆਉਣਾ ਵਾ। ਲਾਈਕ ਅਗਰ ਪਾਰਟ ਏ ਦੇ ਵਿੱਚੋਂ ਲੌਂਗ ਆਉਣਾ ਤਾਂ ਮੈਂ ਸ਼ੋਰਟ ਹੈ ਬਾਈ ਸ਼ੋਰਟ ਕਿਉਂ ਹੀ ਪੜ੍ਹਾਂ, ਹੈ ਨਾ? ਕਾਹਨੂੰ ਮੱਥਾ ਮਾਰਨਾ, ਨਾ ਇੰਨਾ ਟਾਈਮ ਸੀਗਾ। ਤੇ that's why ਇਹਦੇ ਕਰਕੇ ਨਾ ਮੇਰਾ ਬਹੁਤ ਜ਼ਿਆਦਾ ਹੈਲਪ ਮਿਲੀ ਆ ਮੈਨੂੰ ਲਿਟਰੇਚਰ ਪਾਰਟ ਕੰਪਲੀਟ ਕਰਨ ਲਈ। ਪੈਟਰਨ
मुझे ना अभी ये मिला है, देखो, इसको बोलते हैं बनाना शेक और मम्मा ने बनाया है।
ਸੋ ਇਹ ਸੀਗੀਆਂ ਮੇਰੀਆਂ ਕੁਝ ਪਾਗਲਪੰਤੀਆਂ, ਲਾਈਕ ਮੇਰੀ ਪਾਗਲਪੰਤੀ ਚੱਲਦੀ ਰਹਿੰਦੀ ਆ ਘਰੇ ਵੀ, ਸਕੂਲੇ ਵੀ, ਜੋ ਮੇਰੇ ਫਰੈਂਡਸ ਨੇ ਉਹਨਾਂ ਦੇ ਸਾਹਮਣੇ, ਠੀਕ ਹੈ। ਲੇਕਿਨ ਮੇਰੇ ਫਰੈਂਡਸ ਵੀ ਇਹੋ ਜਿਹੇ ਨੇ, ਕੀ ਕਰ ਸਕਦੇ ਹਾਂ, ਉਹਨਾਂ ਤੋਂ ਹੀ ਸਿੱਖਿਆ ਮੈਂ। ਲਾਈਕ ਸਾਡਾ ਜੋ ਹੈ ਬਚਪਨ ਆ, ਮੇਰਾ ਬਚਪਨ ਅਜੇ ਤੱਕ ਨਹੀਂ ਗਿਆ। ਮੈਂ ਨਾਈਨਥ 'ਚ ਹੋ ਚੁੱਕੀ ਹਾਂ ਅਤੇ ਟੈਂਨਥ 'ਚ ਜਾਣ ਵਾਲੀ ਹਾਂ, ਲੇਕਿਨ ਮੇਰੀ ਹਰਕਤਾਂ ਛੋਟੇ ਬੱਚੇ ਵਰਗੀਆਂ ਨੇ। ਸਕੂਲੇ ਵੀ ਇਹੀ ਹਾਲ ਆ ਮੇਰਾ, ਠੀਕ ਹੈ। ਮੇਰੇ ਫਰੈਂਡਸ ਵੀ ਇਹੀ ਹੈ ਜਿਹੇ ਨੇ, ਕੀ ਕਰ ਸਕਦੇ ਹਾਂ, ਫਰੈਂਡ ਸਰਕਲ ਹੀ ਇਹੋ ਜਿਹਾ ਵਾ। ਐਨੀਵੇਜ਼, ਮੈਂ ਹੁਣ ਇੱਥੇ ਬਸ ਪੜ੍ਹਦੀ ਪਈ ਸੀਗੀ ਲੇਖ, ਅਤੇ ਲੇਖ ਦੇ ਵਿੱਚ ਅਗਰ ਮੈਂ ਤੁਹਾਨੂੰ ਦੱਸਾਂ ਤਾਂ ਮੈਂ ਮੈਂ ਅਤੇ ਜੋ ਮੇਰੀ ਬੈਸਟ ਫਰੈਂਡ ਆ, ਅਸੀਂ ਕੀ ਦਿਮਾਗ ਲਗਾਇਆ ਕਿ ਦੇਖੋ, ਸਾਡੇ ਜੋ ਲੇਖ ਨੇ ਉਹ ਆਉਣਾ ਯੂਨਿਟ ਟੂ ਅਤੇ ਟਰਮ ਟੂ ਦੇ, ਠੀਕ ਹੈ ਨਾ। ਅਗਰ ਮੈਮ ਨੇ ਆਪਸ਼ਨ ਪਾਈ ਤਾਂ ਆ ਕਿ ਕਿਹਦੇ ਵਿੱਚ, ਯੂਨਿਟ ਟੂ ਦੇ ਟਰਮ ਟੂ ਦੇ ਵਿੱਚ, ਠੀਕ ਹੈ। ਅਗਰ ਆਪਸ਼ਨ ਨਹੀਂ ਆਈ, ਸੋ ਇਹ ਜ਼ਿਆਦਾ ਪ੍ਰੋਬੇਬਿਲਿਟੀ ਆ ਕਿ ਟਰਮ ਟੂ ਦੇ ਹੀ ਮੈਮ ਲੇਖ ਪਾਉਣਗੇ। ਸੋ ਅਸੀਂ ਦੋਨਾਂ ਦੇ ਵਿੱਚ ਹੀ ਟਰਮ ਟੂ ਟਰਮ ਟੂ ਆ ਰਿਹਾ ਵਾ, ਠੀਕ ਹੈ, ਕਾਮਨ ਨਿਕਲ ਰਿਹਾ ਵਾ, ਤਾਂ ਅਸੀਂ ਟਰਮ ਟੂ ਦਾ ਹੀ ਕੀ ਆ ਯਾਦ ਕਰ ਲੈਣਾ ਜਿੰਨੇ ਵੀ ਲੇਖ ਨੇ। ਸੋ ਪੰਜ ਲੇਖ ਸੀਗੇ, ਅਸੀਂ ਰੀਡਿੰਗ ਕਰ ਲਈ ਐਂਡ ਕੰਮ ਸੈੱਟ, ਠੀਕ ਹੈ। ਅਤੇ ਉਹਨਾਂ ਦੇ ਵਿੱਚੋਂ ਹੀ ਆਏ ਸੀਗੇ ਲੇਖ। ਆਪਸ਼ਨ ਵੀ ਆਈ ਸੀਗੀ, ਆਪਸ਼ਨ ਆਈ ਸੀਗੀ ਯੂਨਿਟ ਟੂ ਦੇ ਟਰਮ ਟੂ ਦੇ ਵਿੱਚ। ਹਾਂ, ਓਬਵੀਅਸ ਜਿਹੀ ਗੱਲ ਆ, ਅਸੀਂ ਟਰਮ ਟੂ ਦਾ ਲਿਖ ਕੇ ਆਏ ਹਾਂ ਦੋਨੋਂ, ਅਤੇ ਇਹੀ ਅਸੀਂ ਕੈਲਕੂਲੇਸ਼ਨ ਕੀਤੀ ਸੀਗੀ। ਉਸ ਤੋਂ ਬਾਅਦ ਫਿਰ ਮੈਂ ਬੈਠ ਗਈ ਮਾਤਰਾ ਸਿੱਖਣ ਲਈ। ਹੁਣ ਤੁਸੀਂ ਜੱਜ ਨਾ ਕਰਿਓ, ਬਟ ਮੈਂ ਸੱਚੀ ਦੱਸਾਂ, ਮੈਨੂੰ ਅਜੇ ਤੱਕ ਨਹੀਂ ਸਮਝ ਆਈ ਹੈ ਮਾਤਰਾ, ਲਾਈਕ ਛੋਟੀ ਈ ਦੀ ਕਿੱਧਰ ਪੈਣੀ ਹੈ, ਵੱਡੀ ਈ ਦੀ ਕਿੱਧਰ ਪੈਣੀ ਹੈ, ਸਾਊਂਡ ਕਿਵੇਂ ਨਿਕਲਣੀ, ਮੈਨੂੰ ਅਜੇ ਤੱਕ ਨਹੀਂ ਸਮਝ ਆਉਣਾ, ਕਿਉਂਕਿ ਮੈਂ ਕਹਿੰਦੀ ਹਾਂ ਸਾਊਂਡ ਦੋਨਾਂ ਦੀ ਸੇਮ ਤਾਂ ਨਿਕਲਦੀ ਪਈ ਆ, ਠੀਕ ਹੈ। ਸੋ ਮੈਂ ਇੱਥੇ ਬੈਠੀ ਸੀ, ਮੰਮਾ ਨੂੰ ਇੱਕ ਵਾਰੀ ਮੈਂ ਕਿਹਾ ਕਿ ਮੈਨੂੰ ਚੰਗੀ ਤਰ੍ਹਾਂ ਦੱਸੋ ਕਿਸ ਤਰੀਕੇ ਨਾਲ ਹੁੰਦਾ, ਅਤੇ ਹੁਣ ਮੈਨੂੰ ਚੰਗੀ ਤਰ੍ਹਾਂ ਆ ਗਈਆਂ ਨੇ ਸਮਝ ਕਿ ਕਿਸ ਤਰੀਕੇ ਨਾਲ ਮਾਤਰਾ ਵਗੈਰਾ ਹੁੰਦੀਆਂ ਨੇ ਸਾਰੀਆਂ।
ਠੀਕ ਹੈ। ਅਤੇ ਕੀਸ਼ੂ ਵੀ ਕੋਲ ਬੈਠਾ ਸੀਗਾ ਅਤੇ ਇਹ ਨਾ ਮੈਨੂੰ ਵਰਡ ਦੱਸਦਾ ਸੀ ਕਿ ਦੀਦੀ ਆਹ ਵਾਲਾ ਵਰਡ ਲਿਖੋ, ਅਤੇ ਫਿਰ ਮੈਂ ਉਹੀ ਵਾਲਾ ਵਰਡ ਲਿਖਦੀ ਹੁੰਦੀ ਸੀਗੀ। ਅਤੇ ਫਿਰ ਇਹਦੀ ਮੈਂ ਚੈੱਕ ਕਰਵਾਉਂਦੀ ਸੀ, ਕਿਉਂਕਿ ਇਹ ਵੀ ਛੋਟਾ ਵਾ ਅਤੇ ਇਹਨੂੰ ਇਹਦੀ ਸਾਰੀ ਮਾਤਰਾ ਆਉਂਦੀਆਂ ਨੇ। ਇਹ ਸਾਊਂਡ ਮੈਂ ਤੁਹਾਨੂੰ ਸੱਚੀ ਦੱਸਾਂ, ਇਹਦੀ ਪੰਜਾਬੀ ਹਿੰਦੀ ਦੀ ਲਾਈਕ ਮਾਤਰਾ ਦੀ ਅਗਰ ਆਪਾਂ ਗੱਲ ਕਰੀਏ, ਕੀਸ਼ੂ ਦੀ ਬਹੁਤ ਜ਼ਿਆਦਾ ਸਟਰੋਂਗ ਆ, ਮੇਰੀ ਤਾਂ ਉਹੀ ਆ ਬਸ ਸੱਚੀ ਦੱਸਾਂ ਤਾਂ। ਇਹ ਨਹੀਂ ਮੈਂ ਨਾ ਕਿ ਲਾਈਕ ਚੈੱਕ ਕਰਵਾਉਂਦੀ ਸੀ ਕੀਸ਼ੂ ਸਹੀ ਲਿਖਿਆ ਨਾ, ਇਹ ਕਹਿੰਦਾ ਸੀ ਹਾਂ ਦੀਦੀ ਸਹੀ ਆ। ਫਿਰ ਮੈਨੂੰ ਖੁਸ਼ੀ ਹੁੰਦੀ ਸੀਗਾ, ਹਾਏ ਮੈਨੂੰ ਆ ਗਿਆ, ਠੀਕ ਹੈ। ਸੋ ਇਹਦੇ ਕਰਕੇ ਮੇਰੇ, ਮੈਂ ਸੱਚੀ ਦੱਸਾਂ, ਮਾਤਰਾ ਕਰਕੇ ਮੇਰੀ ਹਮੇਸ਼ਾ ਪਰਸੈਂਟੇਜ ਘਟੀ ਆ। ਲਾਈਕ ਮੈਂ ਹੋਰ ਬਾਕੀ ਸਬਜੈਕਟ 'ਚ ਬਹੁਤ ਵਧੀਆ ਵਾ ਰੈਦਰ then Punjabi ਜਾਂ ਹਿੰਦੀ। ਹਿੰਦੀ ਮੈਂ ਤਾਂ ਹੀ ਛੱਡੀ।
ਸੋ ਅੱਜ ਹੈਗੀ ਆ six of the March and
क्या ये कैसे हो सकता है? कल तो पांच थी, आज छह कैसे हो गई?
ਸੋ ਅੱਜ ਹੈਗੀ ਆ six of the March and ਕੱਲ੍ਹ ਮੈਂ ਕੁਛ ਨਹੀਂ ਪੜ੍ਹੀ ਸੀਗੀ, ਠੀਕ ਹੈ। ਸੋ ਜ਼ਿਆਦਾ ਨਹੀਂ ਆ ਰਹੀ ਮੈਂ ਪੜ੍ਹੀ, ਬਸ ਮੈਂ ਦੋ ਲੇਖ ਪੜ੍ਹੇ ਸੀਗੇ ਇਕੱਲੇ, ਮੈਂ ਜਸਟ ਰੀਡਿੰਗ ਲੈ ਰਹੀ ਸੀਗੀ। ਐਂਡ ਅੱਜ ਮੈਂ ਸਾਰਾ ਸਿਲੇਬਸ ਕਰਨਾ, ਲਿਟਰਲੀ ਆ ਸਾਰਾ ਆਉਣਾ ਵਾ, ਐਜ਼ you can see. ਆਹਾ ਆਹਾ ਬਸ ਜਿਹਦੇ ਵਿੱਚ ਮੈਂ
ਆਪਣੇ ਆਪ ਹੀ ਲੈ ਕੇ ਪੜ੍ਹ ਲੈ ਕੁਛ। ਜ਼ਰੂਰੀ ਮੈਂ ਜੁੱਤੀ ਚੁੱਕੂ ਤੈਨੂੰ, ਫੇਰ ਹੀ ਪਤਾ ਲੱਗਣਾ ਵੀ ਮੈਂ ਪੜ੍ਹਨਾ।
ਚਲੋ ਸ਼ਾਂਤੀ। ਤੇ ਟੋਟਲੀ ਹੈਗੇ ਚੌਦਾਂ ਚੈਪਟਰਸ ਨੇ ਤੇ ਚਾਲੀ ਮਾਰਕਸ ਦਾ ਪੇਪਰ ਆਣਾ ਸਾਡੇ ਇਕੱਲੇ ਕੁਐਸਚਨ ਆਨਸਰਸ ਦੇ ਵਿੱਚੋਂ, ਐਂਡ ਜੋ ਬਾਕੀ ਦਾ ਲੈਫਟ ਓਵਰ ਬਚ ਗਿਆ ਉਹ 'ਚ ਆ ਜਾਣਗੇ ਲੇਖ ਪੱਤਰ ਵਗੈਰਾ ਜਾਂ ਆਹ ਸਾਰਾ ਕੁਛ, ਠੀਕ ਹੈ।
गाइस गाइस कल मैंने इसको पढ़ाया है।
ਸੋ ਹਾਂ, ਜਾ ਉਧਰ ਹਟ ਜਾ ਕਿਸ਼ੂ ਜਾ, ਠੀਕ ਹੈ। ਸੋ ਸਭ ਤੋਂ ਮੈਂ ਸੋਚਦੇ ਕਵਿਤਾ ਵਾਲਾ ਪਾਠ ਕਰ ਲੈਂਦੇ ਹਾਂ, ਸੋ ਫਟਾਫਟ ਉਹ ਕਰਦੇ ਹਾਂ। ਸੋ let's go.
ਸੋ ਹੁਣ ਬਸ ਮੈਂ ਇੱਥੇ ਕਰ ਰਹੀ ਸੀਗੀ ਕਵਿਤਾਵਾਂ ਅਤੇ ਸਾਡੇ I think so ਪੰਜ ਕਵਿਤਾਵਾਂ ਸੀਗੀਆਂ, ਤਾਂ ਉਹਨਾਂ ਤੋਂ ਮੈਂ ਫਟਾਫਟ ਤੋਂ ਇੱਕ ਵਾਰ ਸਾਰੇ ਦੇ ਸਾਰੇ ਸਾਰ ਪੜ੍ਹ ਲਏ ਸੀਗੇ ਅਤੇ ਇੰਨਾ ਮੇਰਾ ਕੰਮ ਹੋ ਗਿਆ ਸੀਗਾ। ਕਵਿਤਾਵਾਂ ਦਾ ਸ ਦੇਖੋ ਸਾਰੀ ਬਹੁਤ ਜ਼ਿਆਦਾ ਈਜ਼ੀ ਹੁੰਦੀਆਂ ਨੇ, ਬਸ ਇਹਨਾਂ 'ਚ ਇੱਕ ਹੀ ਚੀਜ਼ ਹੁੰਦੀ ਆ। ਮੈਂ ਇਹ ਚੀਜ਼ ਨੂੰ ਬਹੁਤ ਜ਼ਿਆਦਾ ਨੋਟਿਸ ਕੀਤੀ ਹੈ ਕਿ ਜੋ ਕਵੀ ਦੇ ਲਾਈਕ ਹੁੰਦਾ ਰਾਈਟਰ ਦਾ ਨਾਮ ਹੁੰਦਾ, ਉਹ ਇਕੱਲਾ ਕਵਿਤਾਵਾਂ ਦੇ ਵਿੱਚ ਹੀ ਆਉਂਦਾ ਵਾ, ਹੋਰ ਕਿਸੇ ਦਾ ਨਹੀਂ ਗਾ ਪੁੱਛਦੇ ਕਿ ਆਹ ਵਾਲਾ ਜੋ ਤੁਸੀਂ ਸਟੋਰੀ ਪੜ੍ਹੀ ਆ ਕਿ ਇਹਦਾ ਕਵੀ ਦਾ ਨਾਮ ਦੱਸੋ, ਉਹ ਕਦੇ ਨਹੀਂ ਆਇਆ ਸਾਨੂੰ ਪੇਪਰ ਦੇ ਵਿੱਚ, ਬਸ ਇਹਦਾ ਹੀ ਆਇਆ ਵਾ।
ਸੋ ਮੈਂ ਫਿਰ ਤੋਂ ਬੈਠ ਗਈ ਪੜ੍ਹਨ ਦੇ ਲਈ ਦੋ ਘੰਟੇ ਦੇ ਬ੍ਰੇਕ ਤੋਂ ਬਾਅਦ। ਬਹੁਤ ਛੋਟੀ ਬ੍ਰੇਕ ਹੈ ਨਾ, ਬਸ ਦੋ ਘੰਟੇ, ਬਟ ਚਲੋ let's start studying.
Then ਫਿਰ ਮੈਂ ਬਸ ਸਾਰੇ ਚੈਪਟਰਸ ਦੀ ਇੱਕ ਵਾਰੀ ਨਾ ਸਮਰੀ ਪੜ੍ਹਨ ਲੱਗ ਗਈ ਸੀ, ਕਿਉਂਕਿ ਸਮਰੀ ਨਾਲ ਐਵੇਂ ਹੁੰਦਾ ਨਾ ਸਾਰਾ ਦਾ ਸਾਰਾ ਚੈਪਟਰ ਇੱਕ ਵਾਰੀ ਯਾਦ ਆ ਜਾਂਦਾ ਵਾ ਕਿ ਹਾਂ ਇਹ ਚੈਪਟਰ 'ਚ ਐਵੇਂ ਐਵੇਂ ਹੋਇਆ ਸੀਗਾ। ਬਸ ਉਹ ਮੈਂ ਇੱਕ ਵਾਰੀ ਕੀਤਾ ਅਤੇ ਬਸ ਹੁਣ ਬਸ ਆਲਮੋਸਟ ਮੇਰਾ ਸਿਲੇਬਸ ਹੋ ਜਾਣਾ ਵਾ, ਲਾਈਕ ਚੈਪਟਰਸ ਹੀ ਨੇ ਅਤੇ ਮੈਂ ਪੈਟਰਨ ਦੇ ਹਿਸਾਬ ਨਾਲ ਮੈਂ ਦੇਖ ਲਿਆ ਵਾ ਆਪਣਾ ਕਿ ਇਸ ਇਹ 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 ਚੀਜ਼ਾਂ ਆਉਣੀਆਂ ਨੇ, ਅਤੇ ਮੈਂ ਉਸ ਤਰੀਕੇ ਨਾਲ ਹੀ ਆਪਣੀ ਤਿਆਰੀ ਕੀਤੀ। ਸੋ ਯਾ ਬਸ ਮੈਂ ਆਪਣਾ ਕਰਦੀ ਪਈ ਸੀਗੀ ਅਤੇ ਨਾਓ ਤੁਸੀਂ ਮਿਊਜ਼ਿਕ ਦੇ ਨਾਲ ਇੰਜੋਏ ਕਰੋ।
ਸੋ ਹੁਣ ਬਸ ਫਾਈਨਲੀ ਮੇਰਾ ਸਾਰਾ ਸਿਲੇਬਸ ਆਲਮੋਸਟ ਹੋ ਚੁੱਕਿਆ ਵਾ। ਸੋ ਚੈਪਟਰ ਮੇਰੇ ਸਾਰੇ ਹੋ ਗਏ ਨੇ, ਬਸ ਇੱਕ ਰਹਿੰਦਾ ਵਾ। ਉਹ ਲਾਈਕ ਨਾ ਮੈਂ ਉਸ ਦਿਨ ਸਕੂਲ ਹੀ ਨਹੀਂ ਗਈ ਸੀਗੀ, ਤਾਂ ਉਹ ਵਾਲਾ ਮੇਰਾ ਚੈਪਟਰ ਰਿਹਾ ਹੋਇਆ ਵਾ। ਤਾਂ ਮੈਂ ਦੇਖ ਲੈਂਦੀ ਹਾਂ ਇੱਕ ਵਾਰੀ, ਮਾਤਾ ਗੁਜਰੀ ਹੈ ਚੈਪਟਰ ਦਾ ਨਾਮ, ਤਾਂ ਮੈਨੂੰ ਥੋੜ੍ਹਾ ਥੋੜ੍ਹਾ ਉਵੇਂ ਹੀ ਆਪਾਂ ਨੂੰ ਆਉਂਦਾ ਹੀ ਹੁੰਦਾ, ਠੀਕ ਹੈ। ਸੋ ਦੇਖ ਲੈਂਦੀ ਹਾਂ, ਮੈਂ ਉਹ ਪੜ੍ਹ ਲੂੰਗੀ ਜੇ ਟਾਈਮ ਲੱਗਿਆ ਤਾਂ। ਸੋ ਹੁਣ ਮੇਰੇ ਲੇਖ ਸਾਰੇ ਹੋ ਚੁੱਕੇ ਨੇ, ਠੀਕ ਹੈ। ਪੱਤਰਾਂ ਦੇ ਇਕੱਲੇ ਮੈਂ ਫੋਰਮੈਟ ਇੱਕ ਵਾਰ ਦੇਖਣਾ ਵਾ। ਸੋ ਇਹਨੂੰ ਆਪਾਂ ਕਹਿ ਸਕਦੇ ਆਲਮੋਸਟ ਹੋਇਆ ਹੋਇਆ ਵਾ। ਤਸਵੀਰ ਵਰਣਨ ਤਾਂ ਪਹਿਲਾਂ ਹੀ ਨਿਗਾ ਪੜ੍ਹ ਕੇ ਆਉਂਦਾ ਤਾਂ ਉੱਥੇ ਹੀ ਬਣਾਉਣਾ ਹੁੰਦਾ। ਐਂਡ ਅਗਰ ਆਪਾਂ ਗੱਲ ਕਰੀਏ ਗ੍ਰਾਮਰ ਦੀ, ਤਾਂ ਵਿਰੋਧੀ ਸ਼ਬਦ, ਲਿੰਗ ਅਤੇ ਵਿਸਮਿਕ ਐਮ ਸੀ ਕਿਊ ਉਸ ਦੇ ਵਿੱਚ ਆਉਣੇ ਆ। ਅਤੇ ਇਹ ਵੀ ਹੈ ਨਾ ਕਿ ਇਹ ਤਾਂ ਕਾਮਨ ਹੀ ਹੁੰਦੇ ਨੇ, ਤਾਂ ਇੰਨੇ ਜ਼ਿਆਦਾ ਪੜ੍ਹਨ ਦੀ ਲੋੜ ਨਹੀਂ ਹੈਗੀ, ਸੋ ਇਹ ਤਾਂ ਮੈਂ ਨਹੀਂ ਪੜ੍ਹ ਰਹੀ। ਐਂਡ ਹੁਣ ਬਸ ਮੈਂ ਇੱਕ ਵਾਰੀ ਕਿਰਿਆ ਦੇ ਉਹ ਦੇਖਣੇ ਆ ਕਿ ਕੀ ਕੀ ਹੁੰਦਾ, ਠੀਕ ਹੈ। ਬਸ ਮੈਨੂੰ ਇੰਨਾ ਯਾਦ ਨਹੀਂ ਹੈਗਾ, ਬਸ ਇੱਕ ਵਾਰੀ ਉਹ ਪੜ੍ਹ ਕੇ। ਮੁਹਾਵਰੇ ਸਭ ਤੋਂ ਜ਼ਿਆਦਾ ਹੈਗੇ ਮੁਹਾਵਰੇ, ਤਾਂ ਜੋ ਹੈਗੇ ਆ ਨਾ ਸਾਨੂੰ ਮੁਹਾਵਰੇ ਨੇ ਜਿਹੜੇ, ਉਹ ਏਟਥ ਕਲਾਸ ਵਾਲੇ ਸਿਮਿਲਰ ਨੇ, ਠੀਕ ਹੈ। ਇਹ ਤਾਂ ਦੇਖ ਲੈਂਦੀ ਹਾਂ, ਵੈਸੇ ਨਾ ਬਹੁਤ ਸਾਰੇ ਨੇ, ਤਾਂ ਮੈਨੂੰ ਲੱਗਦਾ ਕਿ ਮੇਰੇ ਤੋਂ ਪੜ੍ਹੇ ਜਾਣਗੇ। ਹੁਣ ਤਾਂ ਇੱਕ ਵਾਰੀ ਮੈਂ ਪੜ੍ਹ ਲੂੰਗੀ, ਦੇਖਦੇ ਹਾਂ ਕੀ ਕਰਦੇ ਹਾਂ, ਠੀਕ ਹੈ। ਤੋ ਕਿਉਂਕਿ ਅਜੇ ਮੈਂ ਕਰਨੀ ਆਪਣੀ ਵੀਡੀਓ ਨੂੰ ਵੀ ਐਡਿਟ, ਕਿਉਂਕਿ ਮੈਂ ਕਰਦੀ ਹਾਂ, ਮੈਂ ਮੰਮਾ ਤੋਂ ਨਹੀਂ ਕਰਵਾਉਂਦੀ, ਮੈਂ ਖੁਦ ਕਰਦੀ ਹਾਂ, ਠੀਕ ਹੈ, ਕਿਉਂਕਿ ਮੰਮਾ ਨੂੰ ਆਪਣਾ ਵੀ ਕਰਨਾ ਤਾਂ ਮੇਰੀ ਵੀਡੀਓ ਬਹੁਤ ਲੇਟ ਪੈ ਜਾਂਦੀ ਆ। ਸੋ ਦੇਖਦੀ ਹਾਂ ਹੁਣ, ਬਸ ਆਲਮੋਸਟ ਮੇਰਾ ਹੋ ਚੁੱਕਿਆ, ਬਸ ਇੱਕ ਵਾਰੀ ਪੱਤਰ ਦਾ ਪੜ੍ਹ ਕੇ ਐਂਡ ਕਿਰਿਆ ਪੜ੍ਹ ਕੇ ਫਿਰ ਮੈਂ ਬਸ ਮੇਰਾ ਹੋ ਜਾਣਾ ਵਾ। ਮੁਹਾਵਰੇ ਜੇ ਟਾਈਮ ਲੱਗਿਆ ਤਾਂ ਮੈਂ ਕਰ ਲੂੰਗੀ, ਨਹੀਂ ਤਾਂ ਉੱਥੇ ਮੀਨਿੰਗ ਬਣਾ ਕੇ ਦੇਖ ਲਾਂਗੇ ਹੋਇਆ ਥੋੜ੍ਹਾ ਜਿਹਾ। ਸੋ ਯਾ ਆਲਮੋਸਟ ਹੋ ਗਿਆ ਹੁਣ, ਬਸ ਮੈਨੂੰ ਦੇਖਿਓ ਤੁਸੀਂ ਸੁਬਾਹ ਜਦੋਂ ਮੈਂ ਰਿਵੀਜ਼ਨ ਕਰ ਰਹੀ ਹੋਊਂਗੀ। So let's go. ਚਲੋ ਸ਼ਾਂਤੀ ਸ਼ਾਂਤੀ।
ਮੈਂ ਹੁਣ ਤਾਂ ਖਾਣੇ ਨਹੀਂ ਬਿਲਕੁਲ,
ਸੋ ਹੁਣੀ ਮੈਂ ਨਾ ਵੋਇਸ ਓਵਰ ਕਰਦੀ ਪਈ ਸੀਗੀ ਐਂਡ ਮੰਮਾ ਲੈ ਕੇ ਆਏ ਸਾਡੇ ਲਈ ਫ੍ਰੈਂਚ ਫਰਾਈਜ਼।
ਮੈਂ ਨਹੀਂ ਖਾਣੇ।
ਨਾ ਖਾ, ਤੇਰੇ ਲਈ ਲੈ ਕੇ ਆਉਣਾ ਹੈ। ਹੂੰ ਤੇਰੇ ਲਈ ਵੀ ਹੈਗਾ। ਲਾਈਕ ਮੰਮਾ ਨੇ ਇਹਨੂੰ ਕਿਹਾ ਸੀਗਾ ਫਟਾਫਟ ਜੇ ਤੂੰ ਕੰਮ ਕਰ ਲੇਗਾ। ਆਲੂ ਨਹੀਂ ਨਾ। ਹੂੰ
ਡੱਬਿਆ ਜੈਸੇ।
ਹਾਂ। ਸੋ ਇਹ ਖਾਣ ਤੋਂ ਬਾਅਦ ਮੈਂ ਆਪਣੇ ਵੀਡੀਓ ਦਾ ਵੋਇਸ ਓਵਰ ਕਰੂੰ, ਥੰਬਨੇਲ ਬਣਾਊਂ ਐਂਡ ਉਹਦਾ ਫਿਰ ਜੇ ਟਾਈਮ ਲੱਗਿਆ ਤਾਂ ਮੈਂ ਰਿਵੀਜ਼ਨ ਕਰੂੰਗੀ ਆਪਣੇ ਪੰਜਾਬੀ ਦੇ ਜਿੰਨੇ ਵੀ ਚੈਪਟਰ ਨੇ।
ਏ ਦੀਦੀ, ਉਰੇ ਦੀਦੀ, ਦੀਦੀ, ਆਪਾਂ ਤਾਂ ਗਾਇਸ ਨੂੰ ਚੜਾ ਰਹੇ ਹਾਂ, ਖਾ ਰਹੇ ਆਪਾਂ।
ਸੋ let's go. ਹਾਂ, ਦੇਖੋ ਦੇਖੋ, ਇੱਕ ਮਿੰਟ ਹਟ ਜਾ।
ਹਾਂ
ਸੋ ਹੁਣ ਫਾਈਨਲੀ ਬਸ ਗਾਇਜ਼ ਮੈਂ ਹੁਣ ਡਿਨਰ ਕਰ ਲਿਆ ਵਾ ਤੇ ਮੇਰੀ ਵੀਡੀਓ ਕੱਲੀ ਐਡਿਟ ਹੋਈ ਹੈ ਤੇ ਵੋਇਸ ਓਵਰ ਹੋਇਆ, ਅਪਲੋਡ ਅਜੇ ਵੀ ਨਹੀਂ ਹੋਈ, ਨਾ ਉਹਦਾ ਥੰਬਨੇਲ ਬਣਿਆ, ਬਟ ਐਨੀਵੇਜ਼ ਹੁਣ ਕੱਲ੍ਹ ਹੀ ਹੋਊਗੀ ਉਹ। ਸੋ ਮੇਨ ਪੁਆਇੰਟ ਇਹ ਹੈ ਕਿ ਮੈਂ ਹੁਣ ਜੋ ਮੈਂ ਸੋਚਿਆ ਸੀ ਮੈਂ ਰਾਤ ਨੂੰ ਇੱਕ ਵਾਰੀ ਪੜ੍ਹ ਲੂੰਗੀ ਚੈਪਟਰਸ ਦੇ, ਤਾਂ ਉਹ ਨਹੀਂ ਹੋ ਪਾਇਆ। And now it's about the eleven o'clock. So ਹੁਣ ਜਸਟ ਮੈਂ ਸੁਬਾਹ ਉੱਠੂੰਗੀ ਐਂਡ ਸੁਬਾਹ ਉੱਠ ਕੇ ਆਪਾਂ ਚੰਗੀ ਤਰ੍ਹਾਂ ਰਿਵੀਜ਼ਨ ਇੱਕ ਵਾਰੀ ਕਰ ਲਾਂਗੇ ਐਂਡ ਆਪਾਂ ਦੇਣ ਜਾਵਾਂਗੇ ਪੇਪਰ। ਸੋ ਹੁਣ ਮੈਂ ਤੁਹਾਨੂੰ ਮਿਲਦੀ ਹਾਂ ਸੁਬਾਹ। ਸੋ ਹਾਂ, ਸੋ ਕੱਲ੍ਹ ਇਹਦਾ ਵੀ ਪੇਪਰ ਹੈ, ਇਹਦਾ ਹੈਗਾ ਈ ਵੀ ਐਸ ਦਾ ਤੇ ਤਿੰਨ ਚੈਪਟਰ 'ਚ ਕਰ ਨਹੀਂ ਰਿਹਾ, ਇਹ ਰੌਲਾ ਪਾ ਕੇ ਬੈਠਾ ਵਾ।
ਗਾਇਸ, ਕੱਲ ਮੇਰਾ ਵੀ ਪੇਪਰ ਹੈ। ਹਾਂ, ਤਿੰਨ ਚੈਪਟਰ ਰਹਿਣ ਦੇ ਨੇ।
ਉਹ ਤਾਂ ਮੈਨੂੰ ਪਤਾ ਨੰਬਰ ਹੀ ਦੱਸਣਗੇ। ਸੋ ਐਨੀਵੇਜ਼ ਹੁਣ ਮਿਲਦੇ ਆਪਾਂ ਸਵੇਰ ਮਿਲਦੇ ਆਪਾਂ ਸਵੇਰੇ।
ਮੈਂ ਨੰਬਰ ਦੇ ਨਹੀਂ ਤਾਂ।
ਸੋ ਬਾਏ ਬਾਏ।
Then it was next day ਅਤੇ ਇੱਥੇ ਮੈਂ ਸੁਬਾਹ ਉੱਠ ਗਈ ਸੀਗੀ, ਅਰਾਊਂਡ ਪੰਜ ਛੇ ਵਜੇ ਉੱਠ ਗਈ ਸੀਗੀ ਮੈਂ, ਕਿਉਂਕਿ ਪੇਪਰ ਵਾਲੇ ਟਾਈਮ 'ਤੇ ਮੇਰੇ ਦਿਮਾਗ 'ਤੇ ਪ੍ਰੈਸ਼ਰ ਹੁੰਦਾ ਵਾ ਕਿ ਹਾਂ ਜੈਸਮੀਨ ਸੁਬਾਹ ਜਲਦੀ ਉੱਠਣਾ ਵਾ, ਕਿਤੇ ਰਿਵੀਜ਼ਨ ਕਰਨੀ ਹੈ, ਕਿਉਂਕਿ ਅਗਰ ਮੈਂ ਸੁਬਾਹ ਰਿਵੀਜ਼ਨ ਨਾ ਕਰਾਂ ਨਾ ਤਾਂ ਮੈਨੂੰ ਇੰਨਾ ਚੰਗੀ ਤਰ੍ਹਾਂ ਯਾਦ ਨਹੀਂ ਰਹਿੰਦਾ। ਉਹਨਾਂ ਇੱਕ ਤਾਂ ਡਿਫਰੈਂਟ ਡਿਫਰੈਂਟ ਹੁੰਦਾ ਵਾ। ਲੇਕਿਨ ਹਾਂ, ਮੈਂ ਸੁਬਾਹ ਜਲਦੀ ਉੱਠ ਜਾਂਦੀ ਹਾਂ ਅਤੇ ਮੈਨੂੰ ਇੱਥੇ ਦੇਖ ਕੇ ਐਵੇਂ ਲੱਗ ਰਿਹਾ ਨਾ ਕਿ ਮੈਨੂੰ ਬਹੁਤ ਜ਼ਿਆਦਾ ਨੀਂਦ ਆ, ਅਤੇ ਲਿਟਰਲੀ ਬਹੁਤ ਜ਼ਿਆਦਾ ਨੀਂਦ ਆ ਰਹੀ ਸੀ, ਲੇਕਿਨ ਕੀ ਕਰ ਸਕਦੇ ਹਾਂ।
ਗਾਇਸ, ਹੁਣ ਮੈਂ ਬਸ ਜਸਟ ਰੈਡੀ ਹੋ ਗਈ ਹਾਂ। ਹੁਣ ਬਸ ਮੈਂ ਗੁੱਤਾਂ ਆਪਣੀ ਕਰਵਾਉਣੀ ਆ ਮੰਮਾ ਤੋਂ ਐਂਡ ਉਸ ਦਾ ਫਿਰ ਮੈਂ ਜਾਊਂਗੀ ਸਕੂਲੇ।
गाइस, मैंने चिट बनाई है बहुत सारी, अब चीटिंग करेगा।
ਹਾਂ, ਇਹ ਚੀਟਿੰਗ ਵਾਲਾ ਬੰਦਾ ਸਾਡੇ ਘਰ ਦਾ।
पर लगे सच्ची।
ਸੋ ਹੁਣ ਬਸ ਮੈਂ ਬਸ ਹੋ ਚੁੱਕੀ ਹਾਂ ਰੈਡੀ, ਬਸ ਗੁੱਤਾਂ ਕਰਾਉਣ ਵਾਲੀਆਂ ਨੇ ਐਂਡ ਹੁਣ ਬਸ ਮੈਂ ਜਾਊਂਗੀ ਸਕੂਲ। ਸਕੂਲ ਜਾ ਕੇ ਪੇਪਰ ਦੇ ਕੇ ਆਉਂਦੇ ਹਾਂ। ਪੰਜਾਬੀ ਦਾ ਪੇਪਰ ਆ, ਵਧੀਆ ਕਰਕੇ ਆਉਣਾ ਹੈ। ਯੈਸ ਯੈਸ ਵਧੀਆ ਕਰਕੇ ਕਰਕੇ ਆਉਣਾ ਹੈ, ਫਾਈਨਲ ਪੇਪਰ ਆ ਮੇਰਾ। ਐਂਡ ਬਸ ਹੁਣ ਚੱਲਦੇ ਆ। ਅਤੇ ਅੱਜ ਤੁਹਾਨੂੰ ਪਤਾ ਕਿੰਨੇ ਜ਼ਿਆਦਾ ਜਲਦੀ ਰੈਡੀ ਹੋ ਗਿਆ ਸੀ, ਲਾਈਕ ਅੱਠ ਵੀਹ ਹੋ ਗਏ ਨੇ, ਨਹੀਂ ਤਾਂ ਅਸੀਂ ਨਾ ਅੱਠ ਏਟ ਫੋਰਟੀ ਫਾਈਵ 'ਤੇ।
ਅੱਠ ਵੀਹ ਨਹੀਂ ਹੈ, ਅੱਠ ਦਸ ਹੋ ਗਿਆ।
ਚੱਲ ਜੋ ਜਿੰਨੇ ਵੀ ਹੋਏ ਆ, ਲਾਈਕ ਏਟ ਟਵੰਟੀ ਹੋਏ ਆ, ਠੀਕ ਹੈ, ਸ਼ਾਂਤੀ, ਠੀਕ ਹੈ। ਅਤੇ ਏਟ ਫੋਰਟੀ ਫਾਈਵ 'ਤੇ ਅਸੀਂ ਪਹਿਲਾਂ ਤੁਰਦੇ ਹੁੰਦੇ ਹਾਂ, ਠੀਕ ਹੈ, ਪੰਦਰਾਂ ਮਿੰਟ ਪਹਿਲਾਂ ਸਕੂਲ ਦੇ। ਸਾਡਾ ਘਰ ਵੀ ਬਹੁਤ ਦੂਰ ਹੈ ਸਕੂਲ ਤੋਂ, ਬਟ ਅੱਜ ਨਾ ਕੀ ਡੈਡਾ ਗਏ ਹੋਏ ਨੇ ਆਪਣੇ ਫਰੈਂਡ ਦੇ ਵਿਆਹ 'ਤੇ, ਦਿੱਲੀ ਗਏ ਹੋਏ ਨੇ। ਸੋ ਹੁਣ ਮੰਮਾ ਨੇ ਸਾਨੂੰ ਛੱਡ ਕੇ ਆਉਣਾ। ਮੰਮਾ ਤਾਂ ਇੰਨਾ ਡਰ ਆ ਨਾ, ਲਾਈਕ ਅਸੀਂ ਸੱਤ ਵਜੇ ਉੱਠ ਗਏ ਸੀ, ਨਹੀਂ ਤਾਂ ਮੈਂ ਅੱਠ ਵਜੇ ਉੱਠਦੀ ਹਾਂ, ਕਿਉਂਕਿ ਮੇਰੇ ਤੋਂ ਨਹੀਂ ਉੱਠਿਆ ਜਾਂਦਾ, ਠੀਕ ਹੈ। ਅੱਜ ਅਸੀਂ ਸੱਤ ਵਜੇ ਉੱਠੇ ਦੋਨੋਂ ਐਂਡ ਦੋਨੋਂ ਫਟਾਫਟ ਤੋਂ ਰੈਡੀ ਹੋ ਗਏ। ਹੁਣ ਇਹਨਾਂ ਕਿੰਨੀ ਛੇਤੀ ਵੀ ਨਹੀਂ ਜਾ ਸਕਦੇ ਕਿਉਂਕਿ ਕੋਈ ਆਇਆ ਵੀ ਨਹੀਂ ਹੋਣਾ, ਠੀਕ ਹੈ। ਕੀ ਕਰੀਏ ਹੁਣ ਅਸੀਂ, ਬਸ ਦੇਖਦੇ ਹਾਂ। ਬਸ ਮੈਂ ਗੁੱਤਾਂ ਕਰਾਉਂਗੀ ਐਂਡ ਫਿਰ ਚੱਲਦੇ ਹਾਂ ਸਕੂਲ। ਸੋ ਯਾ ਸੋ ਨਾਓ ਚਲੋ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੇਰਾ ਪੰਜਾਬੀ ਦਾ ਪੇਪਰ ਕਿਸ ਤਰੀਕੇ ਦਾ ਗਿਆ। ਸੋ ਪੇਪਰ ਬਹੁਤ ਈਜ਼ੀ ਸੀਗਾ, ਠੀਕ ਹੈ, ਬਟ ਬਹੁਤ ਜ਼ਿਆਦਾ ਲੈਂਥੀ ਸੀਗਾ, ਬਹੁਤ ਜ਼ਿਆਦਾ ਹੀ ਲੈਂਥੀ ਸੀਗਾ ਕੁਛ, ਠੀਕ ਹੈ। ਹਾਂ, ਬਟ ਪੇਪਰ ਬਹੁਤ ਜ਼ਿਆਦਾ ਈਜ਼ੀ ਸੀਗਾ, ਬਟ ਇੱਕ ਚੀਜ਼ ਹੋਈ ਕਿ ਮੈਂ ਲੈਂਥੀ ਬਹੁਤ ਜ਼ਿਆਦਾ ਸੀਗਾ ਪੇਪਰ, ਤਾਂ ਮੈਨੂੰ ਪੂਰੇ ਹੀ ਤਿੰਨ ਘੰਟੇ ਲੱਗ ਗਏ ਆਪਣਾ ਪੇਪਰ ਕਰਨ ਦੇ ਲਈ। That's why ਨਾ ਮੇਰੀ ਇੱਕ ਵਾਰੀ ਰੀਚੈਕਿੰਗ ਨਹੀਂ ਹੋ ਪਾਈ। ਅਤੇ ਹੁਣ ਮੇਰਾ ਕੀ ਹੁੰਦਾ ਨਾ ਕਿ ਲਾਈਕ ਮੈਂ ਮਾਤਰਾ ਵਗੈਰਾ ਪ੍ਰੋਪਰ ਸਿੱਖ ਕੇ ਗਈ ਸੀਗੀ, ਬਟ ਹੋਇਆ ਕੀ ਕਿ ਮੈਂ ਫਲੋ ਫਲੋ 'ਚ ਨਾ ਮੈਨੂੰ ਨਹੀਂ ਪਤਾ ਚੱਲਦਾ ਮੈਂ ਕਿਹੜਾ ਵਰਡ ਲਿਖਤਾ। ਲਾਈਕ ਮੈਂ ਇੱਕ ਨੋਰਮਲ ਜਿਹਾ ਵਰਡ ਨੂੰ ਵੀ ਨਾ ਕੁਛ ਹੋਰ ਹੀ ਲਿਖ ਦਿੰਦੀ ਹੁੰਦੀ ਹਾਂ, ਠੀਕ ਹੈ। ਉਹ 'ਤੇ ਲਾਈਕ ਹੁੰਦਾ ਨਾ ਸੱਸਾ ਅਤੇ ਮੰਮਾ ਦੇ ਵਿੱਚ ਨਾ ਕ ਮੰਮਾ ਲਿਖਣਾ ਹੁੰਦਾ ਅਤੇ ਉੱਤੇ ਮੈਂ ਲਾਈਨ ਮਾਰ ਦੂੰਗੀ, ਕੁਛ ਹੋਰ ਵਰਡ ਬਣ ਜੂਗਾ। ਸੋ ਇਹ ਨਾ ਸਿਲੀ ਸਿਲੀ ਮਿਸਟੇਕਸ ਹੁੰਦੀਆਂ ਨੇ ਜੋ ਮੈਂ ਕਰ ਦਿੰਦੀ ਹਾਂ। ਸੋ ਬਸ ਇਹੀ ਮੈਨੂੰ ਇੱਕ ਵਾਰੀ ਰਿਗਰੈਟ ਆ ਕਿ ਮੈਨੂੰ ਲੱਗਦਾ ਬਸ ਇਸੀ ਚੀਜ਼ ਕਰਕੇ ਕਿ ਮੇਰੀ ਕੋਈ ਰੀਚੈਕਿੰਗ ਨਹੀਂ ਹੋ ਪਾਈ, ਕਿਉਂਕਿ ਲਾਈਕ ਮੈਂ ਬੜਾ ਹੀ ਔਖਾ ਆਪਣਾ ਫਟਾਫਟ ਪੇਪਰ ਕਰਦੀ ਪਈ ਸੀਗੀ, ਇਹਦੇ ਕਰਕੇ ਮੇਰੇ ਨੰਬਰ ਹੀ ਨਾ ਕਿਤੇ ਕੱਟ ਕੱਟੇ ਜਾਣ, ਕਿਉਂਕਿ ਨਾ ਇਸ ਵਾਰ ਪੇਪਰ ਸੀਰੀਅਸਲੀ ਮੇਰਾ ਬਹੁਤ ਸਹੀ ਗਿਆ, ਨਹੀਂ ਤਾਂ ਮੈਂ ਪੰਜਾਬੀ ਇੰਨਾ ਕਦੇ ਵਧੀਆ ਗਿਆ ਨਹੀਂ ਗਾ। ਬਟ ਹਾਂ, ਮੈਨੂੰ ਇਸ ਵਾਰ ਮੁਹਾਵਰੇ ਵੀ ਸਾਰੇ ਆਉਂਦੇ ਸੀ, you know ਵਾਟ, ਨਹੀਂ ਤਾਂ ਮੈਂ ਮੁਹਾਵਰੇ ਛੱਡ ਕੇ ਗਈ ਸੀਗੀ। ਤਿੰਨ ਆਏ ਸੀਗੇ, ਦੋ ਮੈਨੂੰ ਆਉਂਦੇ ਸੀ, ਇੱਕ ਮੈਂ ਸੀਗਾ ਕਿ ਹਾਂ ਬਾਅਦ 'ਚੋਂ ਕਰ ਲਾਂਗੇ, ਟਾਈਮ ਛੁੱਟ ਗਿਆ ਤਾਂ ਉਹ ਵੀ ਛੁੱਟ ਗਿਆ। ਐਨੀਵੇਜ਼, ਇਹ ਸੀਗਾ ਮੇਰਾ ਪੰਜਾਬੀ ਦਾ ਪੇਪਰ ਅਤੇ ਵਧੀਆ ਚਲਾ ਗਿਆ। ਬਸ ਰੱਬ ਕਰੇ ਵਧੀਆ ਨੰਬਰ ਵੀ ਆ ਜਾਣ ਹੁਣ।
ਤੇ ਨਾਓ is ਦਾ ਦੋ ਪੇਪਰ ਨੇ, ਬੜੇ ਈਜ਼ੀ ਈਜ਼ੀ ਪੇਪਰ ਮੈਥਸ ਤੇ ਸਾਇੰਸ ਦੇ। ਉਹ ਤਾਂ ਦੇਖੋ, ਮੈਂ ਪੂਰੇ ਸਾਲ ਮੈਥ ਸਾਇੰਸ ਦੀ ਤਿਆਰੀ ਕੀਤੀ ਆ, ਸੋ ਉਹਨਾਂ ਕਰਕੇ ਮੈਨੂੰ ਬਿਲਕੁਲ ਟੈਨਸ਼ਨ ਨਹੀਂ ਹੈਗੀ। ਸੋ ਹੁਣ ਹੈਗਾ ਮੇਰਾ ਮੈਥਸ ਦਾ ਪੇਪਰ। ਬਸ ਇਸ ਤੱਕ ਵੀਡੀਓ ਸੀਗੀ ਐਨੀਵੇਜ਼, ਠੀਕ ਹੈ। ਸੋ ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, so like, subscribe and share ਕਰਨਾ ਨਾ ਭੁੱਲਿਓ ਤੇ ਕਮੈਂਟ ਜ਼ਰੂਰ ਤੇ ਦੱਸਿਓ ਕਿ ਤੁਹਾਨੂੰ ਸਟੱਡੀ ਵਲੌਗ ਵਧੀਆ ਲੱਗਦੇ ਆ, ਦੂਜੇ ਵਲੌਗ ਵਧੀਆ ਲੱਗਦੇ ਆ, ਠੀਕ ਹੈ। ਸੋ ਯਾ, ਬਾਏ ਬਾਏ।